ਅਜਨਾਲੇ ਅੰਦਰ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਜ਼ਬਰਦਸਤ ਝਟਕਾ ਲੱਗਾ, ਜਦੋਂ ਹਲਕਾ ਅਜਨਾਲਾ ਅੰਦਰ ਚੰਗਾ ਅਸਰ ਰਸੂਖ ਰੱਖਣ ਵਾਲੇ ਵੱਡਾ ਨਾਮੀ ਪਰਿਵਾਰ ਸਾਬਕਾ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਭੁਪਿੰਦਰ ਕੌਰ ਸ਼ਾਹ ਪਰਿਵਾਰ ਸਮੇਤ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ ਹੈ। ਅਜਨਾਲਾ ਹਲਕੇ ਦੇ ਨਾਮੀ ਪਰਿਵਾਰ ਸ਼ਾਹਾਂ ਦਾ ਪਰਿਵਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਹੈ, ਜਿਨ੍ਹਾਂ ਦਾ ਉਹ ਸਵਾਗਤ ਕਰਦੇ ਨੇ।
ਅਜਨਾਲਾ ਸ਼ਹਿਰ ਦੇ ਵਿੱਚ ਆਪਾਂ ਹੁਣ ਔਰ ਇਹ ਸ਼ਹਿਰ ਦਾ ਸਭ ਤੋਂ ਵੱਡਾ ਪਰਿਵਾਰ ਸ਼ਾਹ ਪਰਿਵਾਰ, ਸਰਵੇ ਸ਼ਾਹ ਜੀ ਬਹੁਤ ਵੱਡੇ ਬੰਦੇ ਸੀਗੇ ਸ਼ਹਿਰ ਦੇ ਔਰ ਇਹ ਪੁਰਾਣਾ ਕਾਂਗਰਸੀ ਪਰਿਵਾਰ ਹੈ। ਉਹਨਾਂ ਦੀ ਪਤਨੀ ਸਾਡੇ ਵੱਡੇ ਭੈਣ ਜੀ ਭੁਪਿੰਦਰ ਕੌਰ ਜੀ, ਜਿਹੜੀ ਅਜਨਾਲੇ ਦੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਹੈ, ਉਹਨਾਂ ਦੇ ਬੇਟੇ ਆਈਪੀ, ਸਾਰਾ ਪਰਿਵਾਰ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਜਾਤੀ ਤੌਰ ਤੇ ਤਾਂ ਮੇਰੀ ਪਹਿਲਾਂ ਹੀ ਸ਼ਾਹ ਹੋਣਾਂ ਦਾ ਬੜੀ ਸਾਂਝ ਸੀਗੀ, ਪਰ ਅੱਜ ਸਿਆਸੀ ਤੌਰ ਤੇ ਵੀ ਸਾਡੀ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋ ਗਈ ਹੈ ਔਰ ਲਾਜ਼ਮੀ ਇਹਨਾਂ ਦੇ ਚੰਗੇ ਪਰਿਵਾਰ ਦੇ ਨਾਲੇ 'ਚ ਸਾਡੀ ਪਾਰਟੀ 'ਚ ਆ ਰਹੇ ਆ, ਸਾਡੀ ਪਾਰਟੀ ਹੋਰ ਮਜ਼ਬੂਤ ਹੋਊਗੀ ਔਰ ਅਸੀਂ ਰਲ ਕੇ ਆਪਣੀ ਭੈਣ ਜੀ ਨਾਲ ਬੈਠ ਕੇ ਇਹ ਸ਼ਹਿਰ ਦਾ ਜਿਹੜਾ ਵਿਕਾਸ ਕਰ ਰਹੇ ਜਾਂ ਜਿਹੜਾ ਅੱਗੇ ਕਰਨਾ, ਉਹ ਹੋਰ ਵਧੀਆ ਢੰਗ ਨਾਲ ਮਤਲਬ ਜਿਹੜਾ ਕਰਾਂਗੇ। ਮੈਂ ਇਹਨਾਂ ਨੂੰ ਕਿਹਾ ਕਿ ਆਪਣੀ ਭੈਣ ਦਾ ਔਰ ਆਪਣੇ ਭਰਾ ਦਾ, ਆਈਪੀ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕਰਾਂਗੇ। ਜੀ ਆਇਆਂ ਕਹਿੰਦਾ ਔਰ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਉਹਦਾ ਧੰਨਵਾਦ ਕਰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਅਸੀਂ ਦੋ ਸਾਲ ਵਿਕਾਸ ਕੀਤਾ, ਉਹਦੇ ਕਰਕੇ ਅੱਜ ਚੰਗੇ ਚੰਗੇ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ, ਬੀਜੇਪੀ ਤੇ ਮਤਲਬ ਜਿਹੜਾ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਆ ਰਹੇ ਆ। ਅੱਜ ਸਾਡਾ ਪਰਿਵਾਰ ਜਿਹੜਾ ਅਜਨਾਲੇ ਦੇ ਵਿੱਚ ਬਹੁਤ ਵੱਡਾ ਹੋ। ਤੁਸੀਂ ਵੇਖਿਆ, ਮੈਂ ਵੀ ਵੇਖਿਆ ਹੀ ਆ। ਕੀ ਵੇਖਣਾ ਉਹਦਾ? ਇਹ ਕੋਈ ਪ੍ਰਦਰਸ਼ਨ ਹੁੰਦਾ ਕਿ ਤੁਸੀਂ ਵੋਟਾਂ ਮੰਗਣੇ, ਬਾਹਰ ਲੋਕ ਤੁਹਾਡੇ ਖਿਲਾਫ ਨਾਅਰੇ ਮਾਰਦੇ ਆ। ਛੱਡੋ ਪਰਾਂ, ਕੀ ਇਹ ਗੱਲ ਕਰ।
ਚਾਹੁੰਦੇ ਹੋ ਅੱਜ ਮੰਤਰੀ ਸਾਹਿਬ ਘਰ
ਹਾਂਜੀ, ਅਸੀਂ ਇਹਨਾਂ ਦੇ ਨਾ ਵਿਕਾਸ ਵੇਖ ਕੇ, ਮਤਲਬ ਕੰਮ ਕੀਤੇ ਜਿਹੜੇ ਅਜਨਾਲੇ ਦੇ ਵਿੱਚ ਕੀਤੇ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਜੁਆਇਨ ਕੀਤੀ ਹੈ ਅਤੇ ਅਸੀਂ ਇਹਨਾਂ ਦਾ ਜੀ ਆਇਆਂ ਨੂੰ, ਮਤਲਬ ਘਰ ਆਏ ਸਾਡੇ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ, ਆਈਪੀ ਸ਼ਾਹ ਕਰਕੇ ਲੋਕ ਜਾਣਦੇ ਆ ਜੀ। ਮੈਂ ਸ਼ਾਮਲ ਹੋਣ ਦਾ ਕਾਰਨ ਧਾਰੀਵਾਲ ਸਾਹਿਬ ਨੇ ਜੋ ਵਿਕਾਸ ਕੀਤਾ ਜੀ ਪਿਛਲੇ ਦੋ ਸਾਲਾਂ ਦੇ ਵਿੱਚ, ਸ਼ਹਿਰ ਨੂੰ ਬਹੁਤ ਕੁਝ ਦਿੱਤਾ ਜੀ। ਇਹ ਪਹਿਲਾਂ ਕਦੀ ਇੰਨਾ ਕੰਮ ਕਦੀ ਹੋਇਆ ਨਹੀਂ ਜੀ। ਬਿਜਲੀ ਘਰ ਦੀ ਗੱਲ ਕਰ ਲਈਏ, ਉਹ ਵੱਡਾ ਕਰਤਾ ਜੀ। ਸੜਕਾਂ ਦੀ ਗੱਲ ਕਰ ਲਈਏ, ਹੋਰ ਕਈ ਚੀਜ਼ਾਂ ਹੈ ਜੀ। ਮੰਡੀ ਦੀ ਗੱਲ ਕਰ ਲਈਏ, ਪਰਸੋਂ ਦੀ ਗੱਲ ਹੈ, ਪਰਸੋਂ ਬਾਰਿਸ਼ ਪੈ ਰਹੀ, ਕਣਕ ਡੇ ਵਢਾਉਣ ਤੇ ਸ਼ੈੱਡ ਬਣੇ ਸੀਗੇ ਜੀ। ਪਹਿਲਾਂ ਕਦੀ ਸ਼ੈੱਡ ਨਹੀਂ ਬਣੇ, ਇੱਕੋ ਬਣਿਆ ਸੀਗਾ। ਮੀਂਹ ਆਇਆ ਜੀ ਤੇ ਜਿੰਨੇ ਹੀ ਜ਼ਿਮੀਂਦਾਰ ਸੀਗੇ, ਟਰਾਲੀਆਂ ਪਾਈਆਂ ਸੀ, ਭੱਜ ਕੇ ਉਸੇ ਵੇਲੇ ਟਰਾਲੀਆਂ ਸ਼ੈੱਡ ਦੇ ਥੱਲੇ ਲਾ ਦਿੱਤੀਆਂ। ਬਾਥਰੂਮ ਬਣੇ, ਹੋਰ ਕਈ ਕੰਮ ਹੈ ਜੀ ਜਿਹੜੇ ਮੰਤਰੀ ਸਾਹਿਬ ਨੇ ਕੀਤੇ ਆ। ਮੈਂ ਇਹਨਾਂ ਦੇ ਇਹ ਕੰਮ ਵੇਖ ਕੇ ਇਹਨਾਂ ਦੇ ਨਾਲ ਜੁੜਿਆ ਜੀ ਤੇ ਬੜਾ ਮਾਣ ਹੈ ਜੀ ਸਾਡੇ ਸ਼ਹਿਰ ਤੋਂ, ਸਾਡੇ ਹਲਕੇ ਚੋਂ ਮੰਤਰੀ ਸਾਹਿਬ ਨੇ ਤੇ ਜਿਹੜਾ ਇੰਨਾ ਕੰਮ ਹੋਣ ਡਿਆ ਜੀ, ਬਹੁਤ ਵਧੀਆ।